ਚਲੋ ਥੋੜ੍ਹਾ ਜਿਹਾ ਚੰਡੀਗੜ੍ਹ ਚੋਣਾਂ ਦੀ ਗੱਲ ਕਰ ਲਈਏ, ਉੱਥੇ ਵੀ ਕਾਫੀ ਘਸਮਾਨ ਜਿਹਾ ਪਿਆ ਹੋਇਆ। ਉੱਥੇ ਇੱਕ ਬੀਬੀ BJP ਦੇ ਆਗੂ ਦੇ ਭਰਜਾਈ ਜੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਤੋਂ ਬਾਅਦ ਉੱਥੇ ਕਾਫੀ ਸਾਰਾ ਰੌਲਾ ਪੈ ਗਿਆ। ਰੌਲਾ ਉਹ BJP ਵਾਲੇ ਕਹਿੰਦੇ ਕਿ ਜਾਣ ਬੁੱਝ ਕੇ ਇੱਥੇ ਧੱਕਾ ਹੋ ਰਿਹਾ। ਕਾਰਨ ਉਹਦਾ ਉਹ ਇਹ ਦੱਸ ਰਿਹਾ ਕਿ ਬੀਬੀ ਪਹਿਲਾਂ ਜਿਹੜੇ ਸੀਗੇ BJP ਦੇ ਵਿੱਚ ਹੁਣ ਆਗੂ ਨੇ ਜਿਹੜੇ, ਉਹ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਇੱਧਰੋਂ ਸ਼ਿਫਟ ਕਰ ਗਏ, ਉਹਦੇ ਕਰਕੇ ਕਹਿੰਦੇ ਮਗਰ ਮਗਰ ਗ੍ਰਿਫਤਾਰੀ ਵਾਲੇ ਵਾਰੰਟ ਆ ਗਏ। ਇਹ ਕੀ ਮਸਲਾ ਜਿਹਾ ਜੀ, ਕੀ ਚੱਲ ਪੈਂਦਾ ਜਦੋਂ ਕਿਤੇ ਕੋਈ ਚੋਣਾਂ ਹੋਣੀਆਂ ਹੁੰਦੀਆਂ, ਉਦੋਂ ਆਹ ਕੰਮ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ?
ਦੇਖੋ, ਚੰਡੀਗੜ੍ਹ ਦਾ ਜਿਹੜਾ ਮੇਅਰ ਦਾ ਮਾਮਲਾ ਹੁੰਦਾ ਹੈ ਨਾ, ਉਹ ਕੀ ਆ ਕਿ ਮਸੀਹ ਵਾਲਾ ਕਾਂਡ ਛੱਡ ਦਿਓਗੇ, ਜਦੋਂ ਮਸੀਹ ਨੇ ਕਾਂਡ ਕਰਤਾ ਸੀਗਾ ਉਹਨੂੰ ਛੱਡ ਦਿਓਗੇ ਤਾਂ ਗੱਠਜੋੜ ਹੋਇਆ ਪਿਆ ਸੀਗਾ ਉੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ, ਪਰ ਬਾਵਜੂਦ ਇਸ ਦੇ ਜੇ ਵੇਖੋਗੇ ਤਾਂ ਭਾਜਪਾ ਬਾਜੀ ਮਾਰ ਜਾਂਦੀ ਆ ਹਰ ਵਾਰੀ।
ਹੂੰ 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 ਹੂੰ
ਐਤਕੀ ਵੀ ਉਹਨਾਂ ਨੇ ਆਪਦਾ ਮੇਅਰ ਬਣਾਉਣ ਵਾਸਤੇ ਕੰਮ ਜਿਹੜਾ ਪੂਰਾ ਤਿਆਰ ਕਰ ਰੱਖਿਆ, ਟੁੱਟ ਭੱਜ ਉਹਨਾਂ ਨੇ ਸ਼ੁਰੂ ਕਰ ਦਿੱਤੀ।
ਜੀ।
ਟੁੱਟ ਭੱਜ ਦੀ ਤੇ ਉਹਨਾਂ ਨੂੰ ਬੜੀ ਜਾਂਚ ਆ।
ਹੂੰ
ਉਹਦੇ ਵਿੱਚ ਕੀ ਹੋਇਆ ਕਿ ਜਿਹੜੀ ਕਾਉਂਸਲਰ ਆ ਬੀਬੀ ਸੁਮਨ, ਸੁਮਨ ਜਿਹੜੀ ਹੈ ਉਹ ਦਲ ਬਦਲੀ ਕਰ ਜਾਂਦੀ ਆ, ਮਤਲਬ ਉਹ ਭਾਜਪਾ ਜੁਆਇਨ ਕਰ ਜਾਂਦੀ ਆ ਆਮ ਆਦਮੀ ਪਾਰਟੀ ਤੋਂ।
ਜੀ। ਹੂੰ ਜੀ।
ਉਧਰੋਂ ਇਹਨਾਂ ਦਾ ਗੱਠਜੋੜ ਟੁੱਟਿਆ ਹੋਇਆ, ਤਾਂ ਇਹਦੇ 'ਚ ਬੜਾ ਮਤਲਬ ਕਿ ਸਿੰਪਲ ਜਿਹਾ ਫੰਡਾ ਹੈ ਕਿ ਉਹਨਾਂ ਨੇ ਆਪਦਾ ਮੇਅਰ ਬਣਾ ਜਾਣਾ, ਯਾਨੀ ਜ਼ਿਆਦਾ ਉਹਨਾਂ ਦੇ ਇਮਕਾਨਾਤ ਨੇ ਕਿ ਉਹਨਾਂ ਨੇ ਆਪਦਾ ਮੇਅਰ ਫੇਰ ਬਣਾ ਜਾਣਾ।
ਹੂੰ ਹੂੰ ਜੀ।
ਹੁਣ ਹੋਇਆ ਕੀ ਕਿ ਜਦੋਂ ਇਸ ਬੀਬੀ ਨੇ ਦਲ ਬਦਲੀ ਕੀਤੀ, ਤਾਂ ਉਹਨਾਂ ਨੇ ਹੁਣ ਇਹ ਜਿਹੜੀ ਹੈਗੀ ਆ ਬੀਬੀ ਸ਼ਾਇਦ ਜਠਾਣੀ ਆ, ਮਤਲਬ ਕਿ ਇਹਨੂੰ ਉਹਨਾਂ ਨੇ ਅਰੈਸਟ ਹੀ ਕਰ ਲਿਆ, ਗ੍ਰਿਫਤਾਰ ਕਰ ਲਿਆ ਸਾਹਿਬ।
ਹੂੰ ਹੂੰ ਜੀ।
ਮੋਹਾਲੀ ਦੀ ਪੁਲਿਸ ਜਾ ਕੇ ਤੇ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਆ।
ਹੂੰ ਹੂੰ ਹੂੰ
ਹੁਣ ਮਾਮਲਾ ਬੜਾ ਰੌਚਕ ਨਿਕਲਦਾ ਹੈ। ਜਦੋਂ ਤੁਸੀਂ ਇਸ ਖਬਰ ਦੀਆਂ ਤਹਿ ਫੋਲੋਗੇ ਤਾਂ ਤੁਹਾਨੂੰ ਇੱਕ ਬਹੁਤ ਮਤਲਬ ਕਿ ਮਜ਼ੇਦਾਰ ਕਿੱਸਾ ਨਿਕਲਦਾ ਦਿਖਾਈ ਦੇਵੇਗਾ।
ਜੀ।
ਕਿਉਂ? ਕਿਉਂਕਿ ਭਾਜਪਾ ਵਾਲੇ ਝੰਡੇ ਚੁੱਕ ਕੇ ਉਹ ਥਾਣੇ ਦੇ ਮੂਹਰੇ ਆ ਗਏ।
ਹੂੰ
ਉਹਨਾਂ ਨੇ ਇਸ ਗ੍ਰਿਫਤਾਰੀ ਦਾ ਬੜਾ ਠੋਕ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਵਿਰੋਧ ਕਰਤਾ ਜੀ।
ਹੁਣ ਜਿਹੜਾ ਪਰਿਵਾਰ ਹੈ ਉਹ ਕਹਿੰਦਾ ਕਿ ਸਾਨੂੰ ਲਗਾਤਾਰ ਦਬਾਅ ਪਾਇਆ ਜਾ ਰਿਹਾ ਸੀਗਾ ਕਿ ਬਈ ਜਿਹੜੀ ਬੀਬੀ ਗਈ ਆ ਭਾਜਪਾ ਦੇ ਵਿੱਚ ਕਿ ਇਸ ਨੂੰ ਵਾਪਸ ਲਿਆਓ ਪਾਰਟੀ 'ਚ।
ਹੂੰ ਹੂੰ
ਉਹ ਕਹਿੰਦੇ ਕਿ ਦਬਾਅ ਨਹੀਂ ਮੰਨਿਆ ਤੇ ਇਹਨਾਂ ਨੇ ਇਹ ਕੰਮ ਕਰ ਦਿੱਤਾ।
ਜੀ।
ਹੁਣ ਜੋ ਪੁਲਿਸ ਦੀ ਕਹਾਣੀ ਹੈ ਉਹ ਵੀ ਬੜੀ ਰੌਚਕ ਹੈ, ਜਿੱਥੇ ਮੈਂ ਤੁਹਾਨੂੰ ਕਹਿ ਰਿਹਾ ਕਿ ਮਾਮਲਾ ਹੀ ਬੜਾ ਕਮਾਲ ਦਾ ਹੈ।
ਹੂੰ
ਹੁਣ ਦੋਸ਼ ਉਸ ਬੀਬੀ ਤੇ ਜਿਹੜੀ ਗ੍ਰਿਫਤਾਰ ਕੀਤੀ ਗਈ ਆ ਉਹਦੇ ਤੇ ਇਹ ਲੱਗਦਾ ਹੈ ਕਿ ਇਸ ਬੀਬੀ ਨੇ ਬਈ ਕੰਮ ਨਹੀਂ ਕੀਤਾ, ਸੈਲਰੀ ਹਾਸਲ ਕੀਤੀ ਹੈ।
ਹੂੰ
ਫੰਡਾ ਬੇਸਿਕ ਹੈ ਵੀ ਮਤਲਬ ਕਿ ਉਹ ਲੱਗੀ ਸੀ ਜਿਹੜਾ ਉਹ ਨਹੀਂ ਹੁੰਦਾ ਜਲ ਸਪਲਾਈ ਤੇ ਸੀਵਰੇਜ ਬੋਰਡ ਵਾਲਾ ਮਹਿਕਮਾ, ਵੀ ਇਹਦੇ ਵਿੱਚ ਉਹ ਜੌਬ ਕਰਦੀ ਸੀ, EMPLOYEE ਸੀ, ਉਹ ਮਤਲਬ ਕਿ ਸੈਲਰੀ ਲੈ ਰਹੀ ਸੀ, ਕੰਮ ਨਹੀਂ ਸੀ ਕਰ ਰਹੀ, ਯਾਨੀ ਡਿਊਟੀ ਨਹੀਂ ਸੀ ਦੇ ਰਹੀ।
ਜੀ। ਹੂੰ। ਜੀ। ਹੂੰ। ਇੱਦਾਂ ਕਿਵੇਂ ਹੋ ਸਕਦਾ ਵੈਸੇ, ਜਾਂ ਫਿਰ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ?
ਇਹ ਵੀ ਫਿਰ ਗਾਂਹ ਮੈਂ ਤੁਹਾਨੂੰ ਦੱਸਦਾ ਨਾ, ਮੈਂ ਗਾਂਹ ਇਹ ਵੀ ਫੰਡਾ ਵੇਖਿਆ ਕਿ ਯਾਰ ਉਹ ਫਿਰ ਕੁਝ ਲੋਕਲ ਅਖਬਾਰਾਂ 'ਚ ਇਹ ਚੀਜ਼ ਕਿਤੇ ਨਾ ਕਿਤੇ ਟੁੱਟਵੇਂ ਰੂਪ 'ਚ ਹੈਗੀ ਆ।
ਜੀ।
ਉਹ ਕਹਿੰਦੇ ਆ ਕਿ ਇਸ ਬੀਬੀ ਨੂੰ, ਯਾਨੀ ਜੋ EMPLOYEE ਸੀ ਪੰਜਾਬ ਸਰਕਾਰ ਦੀ, ਇਹਨਾਂ ਦੇ ਇੱਕ ਲੀਡਰ ਸਾਹਿਬ ਆ ਡਾਕਟਰ ਸਨੀ ਆਹਲੂਵਾਲੀਆ ਜੀ, ਤੇ ਬਹੁਤ ਮੌਕਿਆਂ ਤੇ ਉਹ ਟੈਲੀਵਿਜ਼ਨ ਦੀਆਂ ਡਿਬੇਟਾਂ 'ਚ ਵੀ ਆਉਂਦੇ ਰਹੇ, ਹੁਣ ਤੇ ਘੱਟ ਹੈ, ਕਿਸੇ ਟਾਈਮ ਮਤਲਬ ਕਿ ਉਹ ਸਰਕਾਰ ਬੰਨਿਓ ਜਾਂ ਪਾਰਟੀ ਬੰਨਿਓ ਆਉਂਦੇ ਹੁੰਦੇ ਸੀਗੇ।
ਹੂੰ। ਜੀ। ਹੂੰ। ਹੂੰ ਹੂੰ। ਜੀ।
ਅੱਛਾ, ਉਹ ਕਹਿੰਦੇ ਕਿ ਕਿਉਂਕਿ ਉਹ ਚੇਅਰਮੈਨ ਨੇ ਸੰਬੰਧਿਤ ਮਹਿਕਮੇ ਦੇ, ਉਹ ਕਹਿੰਦੇ ਕਿ ਇਸ ਬੀਬੀ ਨੂੰ ਉਹਨਾਂ ਦੇ ਨਾਲ ਜਿਹੜਾ ਕੈਂਪ ਆਫਿਸ ਹੈ ਉਹਨਾਂ ਦੇ ਨਾਲ ਅਟੈਚ ਕੀਤਾ ਗਿਆ ਸੀ।
ਹੂੰ। ਹੂੰ।
ਇਹ ਇਹਨਾਂ ਨੇ ਕਿਹਾ ਸੀ ਕਥਿਤ ਤੌਰ ਤੇ ਕਿ ਬਈ ਤੁਹਾਨੂੰ ਆਉਣ ਦੀ ਲੋੜ ਨਹੀਂ।
ਜੀ। ਉਹ ਉਧਰੋਂ ਖੇਡ ਕੇ।
ਮਾਮਲਾ ਕਿੱਡਾ ਰੌਚਕ ਨਿਕਲਿਆ। ਹੁਣ ਇਹ ਵੀ ਇੱਕ ਕਮਾਲ ਹੈ ਨਾ ਕਿ ਮੰਨ ਲਓ ਜੇ ਉਹ ਬੀਬੀ ਦਲ ਬਦਲੀ ਨਾ ਕਰਦੀ ਤੇ ਫਿਰ ਤੇ ਸਾਰਾ ਕੁਝ ਚੱਲ ਰਿਹਾ ਸੀ।
ਹੂੰ। ਜੀ। ਚੱਲੀ ਜਾਣਾ ਸੀ ਬਿਲਕੁਲ। ਹੂੰ।
ਵੀ ਜੇ ਤੁਸੀਂ ਅੱਜ ਤੱਕ ਚੁੱਪ ਕਰਕੇ ਇਹ ਸਾਰਾ ਕੁਝ ਦੇਖ ਰਹੇ ਸੀ ਤਾਂ ਬੜੀ ਹੈਰਾਨਗੀ ਹੈ, ਬੜੀ ਹੈਰਾਨਗੀ ਹੈ।
ਜੀ। ਹੂੰ।
ਤੇ ਜੇ ਤੁਹਾਨੂੰ ਪਤਾ ਹੀ ਨਹੀਂ ਸੀ, ਇਹ ਉਸ ਤੋਂ ਵੀ ਵੱਡੀ ਹੈਰਾਨਗੀ ਹੈ ਕਿ ਕੈਂਪ ਆਫਿਸ 'ਚ ਤਾਂ ਕੋਈ ਮੁਲਾਜ਼ਮ ਲੱਗਾ, ਤੁਸੀਂ ਉਹਨੂੰ ਵੇਖਿਆ ਹੀ ਨਹੀਂ ਵੀ ਉਹ ਆਉਂਦਾ ਹੈ ਕਿ ਨਹੀਂ ਆਉਂਦਾ, ਤੇ ਸੈਲਰੀ ਪਾਈ ਤੁਰੇ ਗਏ, ਪਾਈ ਤੁਰੇ ਗਏ, ਫਿਰ ਤੇ ਰੱਬ ਹੀ ਰਾਖਾ ਹੈ ਭਾਈ।
ਬੰਦਾ ਲੱਗਿਆ ਹੋਇਆ ਕੰਮ ਕਰੀ ਜਾਂਦਾ ਬਿਲਕੁਲ। ਜੀ। ਕਮਾਲ। ਇਹ ਤੇ ਕੰਮ ਕਰੇ ਤੋਂ ਨਹੀਂ ਮਿਲਦੀ ਕਈਆਂ ਨੂੰ।
ਹਾਂ, ਬੁਢਾਪਾ ਪੈਨਸ਼ਨ ਨਹੀਂ ਆਉਣ ਡਈ। ਤਾਂ ਮਤਲਬ ਕਿ ਬੜਾ ਹੀ ਇੰਟਰਸਟਿੰਗ ਮਾਮਲਾ ਕਿ ਭਾਈ ਜੇ ਉਹ ਦਲ ਬਦਲੀ ਨਾ ਕਰਦੇ, ਤੁਹਾਡਾ ਝੰਡਾ ਚੁੱਕੀ ਰੱਖਦੇ, ਝਾੜੂ ਜ਼ਿੰਦਾਬਾਦ, ਝਾੜੂ ਜ਼ਿੰਦਾਬਾਦ, ਤੇ ਫਿਰ ਤੇ ਸੈਲਰੀ ਚੱਲੀ ਜਾਂਦੀ, ਮੀਟਰ ਘੁੱਕੀ ਜਾਂਦਾ ਸੀ, ਫਿਰ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ।
ਜੀ। ਹੂੰ। ਜੀ। ਹੂੰ। ਜੀ।
ਤਾਂ ਬੜੀ ਕਹਾਣੀ ਅਜੀਬ ਨਿਕਲੀ ਆ। ਤਾਂ ਖੈਰ ਦੇਖਦੇ ਆ ਇਸ ਮਾਮਲੇ 'ਚ ਕੀ ਹੋਏਗਾ, ਪਰ ਪੁਲਿਸ ਦਾ ਐਕਸ਼ਨ ਫਿਰ ਤੁਸੀਂ ਵੇਖੋ, ਕਮਾਲ ਹੈ ਨਾ, ਕਮਾਲ ਦਾ ਐਕਸ਼ਨ ਹੈ ਪੁਲਿਸ ਦਾ ਕਿ ਜਦੋਂ ਪੁਲਿਸ ਫਿਰ ਬਈ ਇਹਨਾਂ ਦੇ ਰਾਜ ਦੇ ਵਿੱਚ ਪੁਲਿਸ 'ਚ ਫੁਰਤੀ ਬੜੀ ਆ, ਪਰਚਾ ਕੱਟਣ ਦੇ ਮਾਮਲੇ 'ਚ, ਗ੍ਰਿਫਤਾਰ ਕਰਨ ਦੇ ਮਾਮਲੇ 'ਚ ਪੁਲਿਸ ਤੇ 90 ਤੇ ਜਾਂਦੀ ਆ ਵੀ ਬਸ ਪਤਾ ਨਹੀਂ ਕੀ ਇਹਨਾਂ ਨੇ ਕੋਈ ਸ਼ਾਇਦ ਕੁਝ ਸੁੰਘਾਇਆ ਅਫਸਰਾਂ ਨੂੰ, ਕੋਈ ਗਿੱਦੜ ਸਿੰਗੀ ਇਹਨਾਂ ਦੇ ਕੋਲ ਕਿ ਇੰਨੀ ਫੁਰਤੀ ਨਹੀਂ ਵੇਖੀ ਕਦੇ।
ਕਮਾਲ ਹੈ ਬਿਲਕੁਲ। ਜੀ। <laughs> ਹੂੰ। ਹੂੰ। <laughs> ਵਾਕਈ ਵਾਕਈ। ਰਾਜੀਵ ਕੁਮਾਰ ਜੀ ਕਹਿ ਰਹੇ, ਕਹਿੰਦੇ ਘਰ ਤੋਂ ਅਟੈਂਡੈਂਸ ਕਹਿੰਦੇ ਲਗਵਾ ਰਹੇ ਸੀ, ਡਿਊਟੀ ਤੇ ਆਉਂਦੀ ਨਹੀਂ ਸੀ। ਦੇਖੋ ਲੋਕਾਂ ਨੂੰ ਬਾਹਰ ਪਤਾ ਹੈ, ਸਰਕਾਰ ਨੂੰ ਨਹੀਂ ਪਤਾ।
ਦੇਖੋ ਸਾਡਾ ਸਵਾਲ ਹੈ ਕਿ ਕੈਂਪ ਆਫਿਸ ਦੇ ਵਿੱਚ ਜੇ ਕੋਈ ਤੁਹਾਡਾ ਮੁਲਾਜ਼ਮ ਅਟੈਚ ਉਹਦੇ ਨਾਲ, ਉਹ ਨਹੀਂ ਆ ਰਿਹਾ, ਤਾਂ ਕੈਂਪ ਆਫਿਸ ਦੇ ਵਿੱਚ ਬੈਠਾ ਜੋ ਵੀ ਅਹੁਦੇਦਾਰ ਹੈ, ਸਾਰਿਆਂ ਨੂੰ ਪਤਾ ਨਹੀਂ ਲੱਗ ਰਿਹਾ।
ਹੂੰ। ਜੀ।
ਅਟੈਂਡੈਂਸ ਦਾ ਮਤਲਬ ਕੀ ਹੁੰਦਾ? ਅਟੈਂਡੈਂਸ ਦਾ ਮਤਲਬ ਹੀ ਇਹ ਹੁੰਦਾ ਵੀ ਹੈਗਾ ਕਿ ਨਹੀਂ ਹੈਗਾ।
ਅਟੈਂਡੈਂਸ ਦਾ ਮਤਲਬ ਕੀ ਹੈ? ਤੇ ਜਿਹਨੂੰ ਪਤਾ ਨਹੀਂ ਲੱਗ ਰਿਹਾ ਸਰ, ਤੇ ਇਹ ਵੀ ਆਪਣੇ ਆਪ ਦੇ ਵਿੱਚ ਬੜਾ ਵਿਚਾਰਨਯੋਗ ਵਿਸ਼ਾ।
ਜੀ। ਕਮਾਲ।
ਤੇ ਜੇ ਪਤਾ ਸੀ, ਉਹ ਕਹਿੰਦੇ ਆ ਕਿ ਸਾਨੂੰ ਮਤਲਬ ਕਿ ਇਹਨਾਂ ਨੇ ਕਿਹਾ ਸੀ।
ਹੂੰ। ਫਿਰ ਨਾਲ ਉਹਨਾਂ ਨੂੰ ਵੀ ਪੁੱਛ ਲਓ ਭਾਈ ਵੀ ਤੁਸੀਂ ਕਿਉਂ ਕਿਹਾ ਸੀ।
ਹਾਲਾਂਕਿ ਹਾਂਜੀ, ਡਾਕਟਰ ਆਹਲੂਵਾਲੀਆ ਸਾਹਿਬ ਦਾ ਕੋਈ ਆਵੇ ਇਹਦੇ ਤੇ ਰਿਐਕਸ਼ਨ ਤੇ ਉਹ ਵੀ ਬੜਾ ਦਿਲਚਸਪ ਰਹੇਗਾ ਕਿ ਉਹ ਕੀ ਕਹਿੰਦੇ ਨੇ ਇਹਦੇ ਤੇ।
ਹੂੰ। ਜੀ ਜੀ। ਚਲੋ ਥੋੜ੍ਹਾ ਜਿਹਾ ਚੰਡੀਗੜ੍ਹ ਚੋਣਾਂ ਦੀ ਗੱਲ ਕਰ ਲਈਏ, ਉੱਥੇ ਵੀ ਕਾਫੀ ਘਸਮਾਨ ਜਿਹਾ ਪਿਆ ਹੋਇਆ। ਉੱਥੇ ਇੱਕ ਬੀਬੀ BJP ਦੇ ਆਗੂ ਦੇ ਭਰਜਾਈ ਜੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਉੱਥੇ ਕਾਫੀ ਸਾਰਾ ਰੌਲਾ ਪੈ ਗਿਆ। ਰੌਲਾ ਉਹ BJP ਵਾਲੇ ਕਹਿੰਦੇ ਕਿ ਜਾਣ ਬੁੱਝ ਕੇ ਇੱਥੇ ਧੱਕਾ ਹੋ ਰਿਹਾ। ਕਾਰਨ ਉਹਦਾ ਉਹ ਇਹ ਦੱਸ ਰਿਹਾ ਕਿ ਬੀਬੀ ਪਹਿਲਾਂ ਜਿਹੜੇ ਸੀਗੇ BJP ਦੇ ਵਿੱਚ ਹੁਣ ਆਗੂ ਨੇ ਜਿਹੜੇ, ਉਹ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਇੱਧਰੋਂ ਸ਼ਿਫਟ ਕਰ ਗਏ, ਉਹਦੇ ਕਰਕੇ ਕਹਿੰਦੇ ਮਗਰ ਮਗਰ ਗ੍ਰਿਫਤਾਰੀ ਵਾਲੇ ਵਾਰੰਟ ਆ ਗਏ। ਇਹ ਕੀ ਮਸਲਾ ਜਿਹਾ ਜੀ, ਕੀ ਚੱਲ ਪੈਂਦਾ ਜਦੋਂ ਕਿਤੇ ਕੋਈ ਚੋਣਾਂ ਹੋਣੀਆਂ ਹੁੰਦੀਆਂ ਉਦੋਂ ਆਹ ਕੰਮ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ।
ਦੇਖੋ, ਚੰਡੀਗੜ੍ਹ ਦਾ ਜਿਹੜਾ ਮੇਅਰ ਦਾ ਮਾਮਲਾ ਹੁੰਦਾ ਹੈ ਨਾ, ਉਹ ਕੀ ਆ ਕਿ ਮਸੀਹ ਵਾਲਾ ਕਾਂਡ ਛੱਡ ਦਿਓਗੇ, ਜਦੋਂ ਮਸੀਹ ਨੇ ਕਾਂਡ ਕਰਤਾ ਸੀਗਾ ਉਹਨੂੰ ਛੱਡ ਦਿਓਗੇ ਤਾਂ ਗੱਠਜੋੜ ਹੋਇਆ ਪਿਆ ਸੀਗਾ ਉੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ, ਪਰ ਬਾਵਜੂਦ ਇਸ ਦੇ ਜੇ ਵੇਖੋਗੇ ਤਾਂ ਭਾਜਪਾ ਬਾਜੀ ਮਾਰ ਜਾਂਦੀ ਆ ਹਰ ਵਾਰੀ।
ਹੂੰ। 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 ਹੂੰ।
ਐਤਕੀ ਵੀ ਉਹਨਾਂ ਨੇ ਆਪਦਾ ਮੇਅਰ ਬਣਾਉਣ ਵਾਸਤੇ ਕੰਮ ਜਿਹੜਾ ਪੂਰਾ ਤਿਆਰ ਕਰ ਰੱਖਿਆ, ਟੁੱਟ ਭੱਜ ਉਹਨਾਂ ਨੇ ਸ਼ੁਰੂ ਕਰ ਦਿੱਤੀ।
ਜੀ।
ਟੁੱਟ ਭੱਜ ਦੀ ਤੇ ਉਹਨਾਂ ਨੂੰ ਬੜੀ ਜਾਂਚ ਆ।
ਹੂੰ।
ਉਹਦੇ ਵਿੱਚ ਕੀ ਹੋਇਆ ਕਿ ਜਿਹੜੀ ਕਾਉਂਸਲਰ ਆ ਬੀਬੀ ਸੁਮਨ, ਸੁਮਨ ਜਿਹੜੀ ਹੈ ਉਹ ਦਲ ਬਦਲੀ ਕਰ ਜਾਂਦੀ ਆ, ਮਤਲਬ ਉਹ ਭਾਜਪਾ ਜੁਆਇਨ ਕਰ ਜਾਂਦੀ ਆ ਆਮ ਆਦਮੀ ਪਾਰਟੀ ਤੋਂ।
ਜੀ। ਹੂੰ। ਜੀ।
ਉਧਰੋਂ ਇਹਨਾਂ ਦਾ ਗੱਠਜੋੜ ਟੁੱਟਿਆ ਵਾ।
ਹੂੰ।
ਤਾਂ ਇਹਦੇ 'ਚ ਬੜਾ ਮਤਲਬ ਕਿ ਸਿੰਪਲ ਜਿਹਾ ਫੰਡਾ ਹੈ ਕਿ ਉਹਨਾਂ ਨੇ ਆਪਦਾ ਮੇਅਰ ਬਣਾ ਜਾਣਾ, ਯਾਨੀ ਜ਼ਿਆਦਾ ਉਹਨਾਂ ਦੇ ਇਮਕਾਨਾਤ ਨੇ ਕਿ ਉਹਨਾਂ ਨੇ ਆਪਦਾ ਮੇਅਰ ਫੇਰ ਬਣਾ ਜਾਣਾ।
ਹੂੰ। ਜੀ।
ਹੁਣ ਹੋਇਆ ਕੀ ਕਿ ਜਦੋਂ ਇਸ ਬੀਬੀ ਨੇ ਦਲ ਬਦਲੀ ਕੀਤੀ, ਤਾਂ ਉਹਨਾਂ ਨੇ ਹੁਣ ਇਹ ਜਿਹੜੀ ਹੈਗੀ ਆ।